ਦਾ ਪਰਮੇਸ਼ਵਰ ਨੇ ਵਾਅਦਾ ਕੀਤਾ, ਉਹ ਆਤਮਾ ਮੰਗ ਰਹੇ ਹਾਂ ਜੋ ਪਰਮੇਸ਼ਵਰ ਨੇ ਆਪਣੇ ਲੋਕਾਂ ਦੇ ਲਈ ਠਹਿਰਾਇਆ। ਅਸੀਂ ਉਹ ਆਤਮਾ ਮੰਗ ਰਹੇ ਹਾਂ ਜਿਹਦੀ ਅਗਵਾਈ ਵਿੱਚ ਰਹਿ ਕੇ ਅਸੀਂ ਉੱਦਾਂ ਦਾ ਜੀਣਾ ਚਾਹੁੰਦੇ ਹਾਂ, ਉੱਦਾਂ ਚੱਲਣਾ ਚਾਹੁੰਦੇ ਹਾਂ ਜਿੱਦਾਂ ਪਰਮੇਸ਼ਵਰ ਜੀ ਸਾਨੂੰ ਚਲਾਉਣਾ ਚਾਹੁੰਦੇ ਆ। ਤਾਂ ਫਿਰ ਕਿਵੇਂ ਹੋ ਸਕਦਾ ਹੈ ਕਿ ਅਸੀਂ ਪਰਮੇਸ਼ਵਰ ਦੀ ਇੱਛਾ ਨੂੰ ਪੂਰਾ ਕਰਨਾ ਚਾਹੁੰਦੇ ਹਾਂ ਤੇ ਪਰਮੇਸ਼ਵਰ ਸਾਨੂੰ ਬੁਰਾ ਆਤਮਾ ਦੇ ਦੇਵੇ? ਅਗਰ ਚੰਗੀ ਚੀਜ਼ ਮੰਗਣ ਤੇ ਉਹ ਸਾਨੂੰ ਬੁਰੀ ਚੀਜ਼ ਦੇ ਰਿਹਾ ਆ, ਤਾਂ ਉਹ ਪਰਮੇਸ਼ਵਰ ਨਹੀਂ ਆ, ਕਿਉਂਕਿ ਉਹ ਆਪਣੇ ਆਪ ਨਾਲੋਂ ਵੱਧ ਇੱਜ਼ਤ ਆਪਣੇ ਵਚਨ ਨੂੰ ਦਿੰਦਾ ਆ। ਇਸ ਲਈ ਜਦੋਂ ਵੀ ਤੁਸੀਂ ਪਰਮੇਸ਼ਵਰ ਦੇ ਹਜ਼ੂਰੀ ਵਿੱਚ ਬੈਠੋਗੇ, ਤੁਹਾਨੂੰ ਪਵਿੱਤਰ ਆਤਮਾ ਹੀ ਮਿਲੇਗਾ, ਤੁਹਾਨੂੰ ਦੁਸ਼ਟ ਆਤਮਾ ਨਹੀਂ ਮਿਲੇਗਾ, ਕਿਉਂਕਿ ਪਰਮੇਸ਼ਵਰ ਦੇ ਪ੍ਰਤਾਪ ਤੋਂ ਜਮਦੂਤ ਜਿਹੜੇ ਆ ਉਹ ਭੱਜ ਜਾਂਦੇ ਆ। ਪਰਮੇਸ਼ਵਰ ਦੇ ਜਲਾਲ ਤੋਂ ਦੁਸ਼ਟ ਆਤਮਾਵਾਂ ਨੱਠਦੀਆਂ ਆ। ਪਰਮੇਸ਼ਵਰ ਦੇ ਅੱਗੋਂ ਦੁਸ਼ਟ ਦੇ ਜਕੜੇ ਜਿਹੜੇ ਆ ਉਹ ਆਜ਼ਾਦ ਹੋ ਜਾਂਦੇ ਆ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਬੈਠਣ ਨਾਲ। ਅਰ ਇੱਕ ਵਿਅਕਤੀ ਜਿਹਦੇ ਕੋਲੇ ਪਹਿਲਾਂ ਦੁਸ਼ਟ ਆਤਮਾ ਨਹੀਂ ਆ, ਇੱਕ ਵਿਅਕਤੀ ਜਿਹੜਾ ਆਪਣੇ ਜੀਵਨ ਵਿੱਚ ਸੁਧਾਰ ਦੇਖਣਾ ਚਾਹੁੰਦਾ, ਕਰਨਾ ਚਾਹੁੰਦਾ, ਇੱਕ ਸਪਿਰਚੁਅਲ ਰੈਲਮ ਦੇ ਵਿੱਚ ਜਾ ਕੇ ਜੀਵਨ ਜੀਣਾ ਚਾਹੁੰਦਾ ਆ, ਕਿੱਦਾਂ ਹੋ ਸਕਦਾ ਕਿ ਇੱਕ ਚੰਗੇ ਭਲੇ ਵਿਅਕਤੀ ਨੂੰ ਪਰਮੇਸ਼ਵਰ ਤੋਹਫੇ ਵਿੱਚ ਦੁਸ਼ਟ ਆਤਮਾ ਦੇ ਦੇਵੇ? ਇਦਾਂ ਹੋ ਹੀ ਨਹੀਂ ਸਕਦਾ। ਸੋ ਕਈ ਵਾਰੀ ਬਹੁਤ ਸਾਰੇ ਲੋਕੀ ਸਾਨੂੰ ਭੁਲਾਵੇ ਵਿੱਚ ਪਾ ਦਿੰਦੇ ਆ ਕਿ ਨਹੀਂ, ਇਹ ਪਵਿੱਤਰ ਆਤਮਾ ਨਹੀਂ ਆ, ਇਹ ਦੁਸ਼ਟ ਆਤਮਾ ਆ। ਦੇਖੋ, ਇਹ ਜ਼ਰੂਰ ਹੋ ਸਕਦਾ ਆ ਕਿ ਪਵਿੱਤਰ ਆਤਮਾ ਮਿਲਿਆ ਹੀ ਨਹੀਂ, ਅਜੇ ਭਰਮ ਭੁਲੇਖਾ ਆ। ਪਰ ਅਗਰ ਤੁਸੀਂ ਪਰਮੇਸ਼ਵਰ ਤੋਂ ਮੰਗਿਆ ਆ, ਤਾਂ ਕੋਈ ਜਣਾ ਇਹ ਕਵੇ ਕਿ ਨਹੀਂ, ਤੈਨੂੰ ਪਵਿੱਤਰ ਆਤਮਾ ਦੀ ਥਾਂ ਤੇ ਦੁਸ਼ਟ ਆਤਮਾ ਮਿਲਿਆ ਆ, ਤੇ ਇਹ ਕਦੀ ਵੀ ਨਹੀਂ ਹੋ ਸਕਦਾ। ਹਾਂ, ਡਿਲੇ ਹੋ ਸਕਦਾ ਆ, ਪਰ ਗਲਤ ਕਦੀ ਨਹੀਂ ਹੋ ਸਕਦਾ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚੋਂ। ਇਸ ਲਈ ਪਰਮੇਸ਼ਵਰ ਦੀ ਹਜ਼ੂਰੀ ਵਿੱਚੋਂ ਜੋ ਵੀ ਹੋਊਗਾ ਨਾ, ਉਹ ਬੈਸਟ ਹੋਊਗਾ, ਉਹ ਸੁਪਰ ਬੈਸਟ ਹੋਊਗਾ, ਉਹ ਸਾਡੀ ਬਲੇਸਿੰਗ ਦੇ ਲਈ ਹੋਊਗਾ, ਉਹ ਸਾਡੀ ਆਤਮਿਕ ਤਰੱਕੀ ਦੇ ਲਈ ਹੋਊਗਾ। ਔਰ ਅਗਰ ਤੁਸੀਂ ਜਨਵਰੀ ਮਹੀਨੇ ਵਾਲੇ ਜਿਹੜੇ ਸੈਸ਼ਨ ਸੀਗੇ, ਅਗਰ ਤੁਸੀਂ ਉਹ ਸੈਸ਼ਨ ਲਾਏ ਆ, ਤੇ ਉਹਦੇ ਵਿੱਚ ਪਵਿੱਤਰ ਆਤਮਾ ਦੱਸਿਆ ਗਿਆ ਸੀਗਾ ਕਿ ਪਵਿੱਤਰ ਆਤਮਾ ਹੈ ਕੀ ਤੇ ਪਵਿੱਤਰ ਆਤਮਾ ਮਿਲਣਾ ਕਿਵੇਂ ਹੈ। ਐਕਚੁਅਲ ਦੇ ਵਿੱਚ ਪਵਿੱਤਰ ਆਤਮਾ ਕਿਤਿਓਂ ਵੀ ਬਾਹਰੋਂ ਆਉਣ ਵਾਲੀ ਕੋਈ ਚੀਜ਼ ਨਹੀਂ ਆ। ਪਵਿੱਤਰ ਆਤਮਾ ਸਾਡੇ ਅੰਦਰ ਹੀ ਪੈਦਾ ਹੋਣਾ ਹੈ।
ਔਰ ਸੱਚ ਦੱਸਾਂ ਤੇ ਮੈਨੂੰ ਨਹੀਂ ਲੱਗਦਾ ਕਿ ਜਦੋਂ ਪਵਿੱਤਰ ਆਤਮਾ ਤੁਹਾਨੂੰ ਮਿਲੂਗਾ, ਕੁਝ ਤੁਹਾਡੇ ਨਾਲ ਅਬਨੋਰਮਲ ਤੁਸੀਂ ਹੋ ਜਾਓਗੇ। ਮੈਨੂੰ ਲੱਗਦਾ ਕਿ ਨਾਰਮਲ ਤੁਸੀਂ ਰਵੋਗੇ। ਨਾਰਮਲ ਮੀਨ ਟੂ ਸੇ ਕਿ ਮੈਨੂੰ ਨਹੀਂ ਲੱਗਦਾ ਕਿ ਤੁਹਾਨੂੰ ਕਾਂਬੇ ਛਿੜਨਗੇ ਜਾਂ ਕੁਛ ਅਚਨਚੇਤ ਇਦਾਂ ਦਾ ਹੋਊਗਾ। ਇਹ ਮੈਂ ਕਿਸੇ ਦਾ ਐਕਸਪੀਰੀਅੰਸ ਨਹੀਂ ਦੱਸਦੀ, ਪਰ ਮੈਂ ਪਰਸਨਲ ਜੋ ਫੀਲ ਕਰਦੀ ਆ, ਮੈਂ ਉਹ ਤੁਹਾਡੇ ਨਾਲ ਸ਼ੇਅਰ ਕਰਦੀ ਆ। ਕੁਛ ਚੀਜ਼ਾਂ ਨਾ ਸਾਈਕੋਲੋਜੀਕਲ ਇਫੈਕਟ ਆ ਸਾਡੀ ਲਾਈਫ ਦੇ ਵਿੱਚ ਕਿ ਅਸੀਂ ਕੁਛ ਚੀਜ਼ਾਂ ਜਿਵੇਂ ਦੇਖੀਆਂ, ਜਿਵੇਂ ਸੁਣੀਆਂ, ਅਸੀਂ ਉਦਾਂ ਹੀ ਕਰਨ ਲੱਗ ਜਾਂਦੇ ਹਾਂ। ਜਿਵੇਂ ਕਿ ਜਦੋਂ ਅਸੀਂ ਚਰਚ ਨੂੰ ਆਉਣਾ ਸ਼ੁਰੂ ਕਰਦੇ ਹਾਂ, ਸਤਸੰਗ ਵਿੱਚ ਬੈਠਣਾ ਸ਼ੁਰੂ ਕਰਦੇ ਹਾਂ, ਜੋ ਅਸੀਂ ਉੱਥੇ ਦੇਖਦੇ ਹਾਂ ਲੋਕਾਂ ਨੂੰ ਕਰਦਿਆਂ ਹੋਇਆਂ, ਇਦਾਂ ਦਾ ਪਹਿਲਾਂ ਸਾਡੇ ਨਾਲ ਕਦੀ ਵੀ ਕੋਈ ਤਜਰਬਾ ਨਹੀਂ ਹੋਇਆ ਹੁੰਦਾ। ਪਰ ਜਦੋਂ ਅਸੀਂ ਉਹਨਾਂ ਨੂੰ ਕਰਦਿਆਂ ਦੇਖਦੇ ਹਾਂ ਤਾਂ ਅਸੀਂ ਦੇਖਦੇ ਹਾਂ ਕਿ ਅੱਛਾ ਜੀ, ਇਹਨਾਂ ਨੇ ਤਾੜੀਆਂ ਮਾਰੀਆਂ, ਕਿਸੇ ਇੱਕ ਨੇ ਤਾੜੀਆਂ ਮਾਰੀਆਂ ਤੇ ਪਿੱਛੇ ਸਾਰੀ ਜਿਹੜੀ ਸੰਗਤ ਆ ਉਹ ਤਾੜੀ ਮਾਰਨ ਲੱਗ ਜਾਂਦੀ ਆ। ਕਿਸੇ ਨੇ ਹੱਥ ਚੱਕੇ ਤਾਂ ਸਾਰੀ ਸੰਗਤ ਨੇ ਚੱਕ ਲਏ। ਮਤਲਬ ਅਸੀਂ ਦੇਖ ਕੇ ਬਹੁਤ ਸਾਰੀਆਂ ਚੀਜ਼ਾਂ ਕਰਦੇ ਹਾਂ, ਬਹੁਤ ਸਾਰੀਆਂ। ਔਰ ਹੌਲੀ ਹੌਲੀ 2, 3, 4 ਹਫ਼ਤਿਆਂ ਦੇ ਵਿੱਚ ਸਾਨੂੰ ਸਮਝ ਆਉਣ ਲੱਗ ਜਾਂਦੀ ਕਿ ਕਿਹੜੀ ਗੱਲ ਤੇ ਤਾੜੀ ਮਾਰਦੇ ਆ, ਕਿਹੜੀ ਗੱਲ ਤੇ ਇਹ ਇਦਾਂ ਰਿਐਕਟ ਕਰਦੇ ਆ। ਔਰ ਆਟੋਮੈਟਿਕਲੀ ਸਾਡਾ ਮਾਈਂਡ ਜਿਹੜਾ ਹੈ ਨਾ, ਉਹ ਟ੍ਰੇਨਡ ਹੋ ਜਾਂਦਾ ਹੈ ਉਹਨਾਂ ਵੱਲ ਦੇਖ ਕੇ, ਔਰ ਅਸੀਂ ਵੀ ਫਿਰ ਉਹ ਸਾਰਾ ਕੁਝ ਕਰਨ ਲੱਗ ਜਾਂਦੇ ਹਾਂ। ਜਦੋਂ ਅਸੀਂ ਉਹੀ ਸਾਰਾ ਕੁਝ ਕਰਨ ਲੱਗ ਜਾਂਦੇ ਹਾਂ ਤੇ ਸਾਨੂੰ ਲੱਗਦਾ ਆ ਕਿ ਸਾਨੂੰ ਜੋ ਸਪਿਰਿਟ ਉਹਨੂੰ ਮਿਲਿਆ ਆ, ਸੇਮ ਸਪਿਰਿਟ ਮੈਨੂੰ ਵੀ ਮਿਲ ਗਿਆ। ਚਾਹੇ ਤੁਸੀਂ ਉਹਨੂੰ ਪਵਿੱਤਰ ਆਤਮਾ ਦਾ ਨਾਮ ਦਿੰਦੇ ਹੋ ਜਾਂ ਵਟਐਵਰ ਜੋ ਵੀ ਤੁਸੀਂ ਉਹਨੂੰ ਕਹਿੰਦੇ ਹੋ, ਪਰ ਸੱਚ ਇਹ ਆ ਕਿ ਇਹ ਕਾਪੀ ਪੇਸਟ ਆ ਜਿਹੜਾ ਆਟੋਮੈਟਿਕਲੀ ਹੋਇਆ ਆ, ਇਹ ਪਵਿੱਤਰ ਆਤਮਾ ਨਹੀਂ ਆ। ਅਰ ਤੁਸੀਂ ਨੋਟ ਕਰਕੇ ਦੇਖਿਓ, ਮੋਸਟ ਦਾ ਟਾਈਮ ਤੁਸੀਂ ਜੋ ਵੀ ਲੈਂਗੁਏਜ ਕਿਸੇ ਨੂੰ, ਜਿਹਨੂੰ ਅਸੀਂ ਅਦਰ ਟੰਗਸ ਕਹਿ ਦਿੰਨੇ ਆ, ਗੈਰ ਜ਼ੁਬਾਨਾਂ ਕਹਿ ਦਿੰਨੇ ਆ, ਜੋ ਤੁਸੀਂ ਆਪਣੇ ਪਾਦਰੀ ਸਾਹਿਬ ਨੂੰ ਬੋਲਦਿਆਂ ਸੁਣਦੇ ਆ, ਮੋਸਟਲੀ ਸੰਗਤ ਉਹੀ ਵਰਡ ਬੋਲਦੀ ਆ। ਔਰ ਇਹ ਚੀਜ਼ ਮੈਂ ਬਹੁਤ ਸਾਰੀਆਂ ਕਲੀਸਿਆਵਾਂ ਦੇ ਵਿੱਚ ਨੋਟ ਕੀਤੀ ਕਿ ਸੰਗਤ ਜੋ ਸ਼ਬਦ ਉਹਨਾਂ ਦੇ ਪਾਦਰੀ ਸਾਹਿਬ ਬੋਲ ਰਹੇ ਸੀਗੇ, ਉਹੀ ਸ਼ਬਦ ਜਿਹੜੀ ਆ ਕਲੀਸਿਆ ਬੋਲ ਰਹੀ ਆ। ਔਰ ਜਿਵੇਂ ਪ੍ਰਾਰਥਨਾ ਪਾਦਰੀ ਸਾਹਿਬ ਕਰਦੇ ਆ, ਉਵੇਂ ਹੀ ਪ੍ਰਾਰਥਨਾ ਕਲੀਸਿਆ ਕਰਦੀ ਆ।
ਕਿਉਂਕਿ ਕਲੀਸਿਆ ਉਹਨਾਂ ਨੂੰ ਦੇਖਦੀ ਰਹਿੰਦੀ ਆ, ਕਲੀਸਿਆ ਉਹਨਾਂ ਨੂੰ ਸੁਣਦੀ ਰਹਿੰਦੀ ਆ। ਆਟੋਮੈਟਿਕਲੀ ਸਾਡਾ ਮਾਈਂਡ ਜਿਹੜਾ ਆ, ਇਹ ਬਹੁਤ ਸਾਰੀਆਂ ਚੀਜ਼ਾਂ ਨੂੰ ਅਡਾਪਟ ਕਰਦਾ ਆ, ਸਿੱਖ ਲੈਂਦਾ, ਟ੍ਰੇਨਡ ਹੋ ਜਾਂਦਾ ਆਟੋਮੈਟਿਕਲੀ। ਹੁਣ ਤੁਸੀਂ ਦੇਖੋ ਕਿ ਕਿੰਨੀਆਂ ਗੱਲਾਂ ਆ ਜਿਹੜੀਆਂ ਤੁਸੀਂ ਆਪਣੇ ਬੱਚਿਆਂ ਨੂੰ ਸਿਖਾਉਂਦੇ ਹੋ। ਅਸੀਂ ਹਰ ਗੱਲ ਆਪਣੇ ਬੱਚਿਆਂ ਨੂੰ ਨਹੀਂ ਸਿਖਾਉਂਦੇ। ਹਾਂ, ਜ਼ਰੂਰ ਜਿਹੜੀਆਂ ਚੀਜ਼ਾਂ ਉਹਨਾਂ ਨੂੰ ਨਹੀਂ ਪਤਾ ਲੱਗਦਾ, ਉਹ ਅਸੀਂ ਉਹਨਾਂ ਨੂੰ ਦੱਸਦੇ ਹਾਂ ਕਿ ਇਹਦਾ ਨਾਮ ਆ ਆ। ਪਰ ਬਹੁਤ ਸਾਰੀਆਂ ਚੀਜ਼ਾਂ ਜਾਂ ਲੈਂਗੁਏਜ ਜਿਹੜੀ ਆ, ਉਹ ਬੱਚਿਆਂ ਦਾ ਮਾਈਂਡ ਆਟੋਮੈਟਿਕ ਸਾਡੇ ਤੋਂ ਅਡਾਪਟ ਕਰਦਾ ਆ ਔਰ ਟ੍ਰੇਨਡ ਹੋ ਜਾਂਦਾ ਆ, ਉਹਨਾਂ ਚੀਜ਼ਾਂ ਦੇ ਲਈ ਟ੍ਰੇਨਡ ਹੋ ਜਾਂਦਾ ਆ। ਤੁਸੀਂ ਝੂਠ ਬੋਲਣਾ ਆਪਣੇ ਬੱਚਿਆਂ ਨੂੰ ਨਹੀਂ ਸਿਖਾਉਂਦੇ, ਪਰ ਤੁਹਾਡਾ ਬੱਚਾ ਜਿਹੜਾ ਆ ਉਹ ਤੁਹਾਡੇ ਵੱਲ ਦੇਖਦਾ ਆ ਜਾਂ ਆਂਢ ਗੁਆਂਢ ਜਿੱਥੇ ਵੀ ਖੇਡਦਾ ਮਲਦਾ ਆ, ਉੱਥੋਂ ਉਹ ਆਟੋਮੈਟਿਕ ਉਹਦਾ ਮਾਈਂਡ ਟ੍ਰੇਨਡ ਹੋ ਜਾਂਦਾ ਆ ਕਿ ਜੇ ਕੋਈ ਚੀਜ਼ ਟੁੱਟ ਗਈ ਤਾਂ ਕਿਸੇ ਦਾ ਨਾਮ ਲਾਉਣਾ ਆ, ਜਾਂ ਆਪਣੇ ਆਪ ਨੂੰ ਪ੍ਰੋਟੈਕਟ ਕਿੱਦਾਂ ਕਰਨਾ, ਆਟੋਮੈਟਿਕ ਉਹਦਾ ਮਾਈਂਡ ਟ੍ਰੇਨਡ ਹੁੰਦਾ ਆ। ਸੇਮ ਵੇ ਦੇ ਨਾਲ ਅਸੀਂ ਉਹ ਚੀਜ਼ਾਂ ਜਿਹੜੀਆਂ ਅਸੀਂ ਕਿਸੇ ਤੋਂ ਸਿੱਖਦੇ ਆ, ਅਸੀਂ ਕਈ ਵਾਰੀ ਉਹਨਾਂ ਨੂੰ ਸਮਝਣ ਲੱਗ ਜਾਂਦੇ ਕਿ ਹਕੀਕਤ ਵਿੱਚ ਸਾਡੇ ਨਾਲ ਉਹ ਹੋ ਗਿਆ ਜਿਹੜਾ ਅਸੀਂ ਸੋਚਦੇ ਸੀ ਕਿ ਸਾਡੇ ਨਾਲ ਹੋਵੇ, ਜੋ ਅਸੀਂ ਚਾਹੁੰਦੇ ਸੀ ਕਿ ਸਾਨੂੰ ਮਿਲੇ। ਔਰ ਮੇਰੇ ਨਾਲ ਇਹ ਚੀਜ਼ ਹੋਈ ਸੀ, ਤਾਂ ਮੈਂ ਇਹ ਤਜਰਬਾ ਤੁਹਾਡੇ ਨਾਲ ਜਿਹੜਾ ਆ ਸ਼ੇਅਰ ਕਰ ਰਹੀ ਹਾਂ ਕਿ ਸਟਾਰਟਿੰਗ ਦੇ ਵਿੱਚ ਜਿਹੜੇ ਸਿਸਟਰ ਮੇਰੇ ਲਾਗੇ ਬੈਠਦੇ ਸੀ, ਜਿਨ੍ਹਾਂ ਲਾਗੇ ਜਾ ਕੇ ਮੈਂ ਬੈਠਦੀ ਹੁੰਦੀ ਸੀ ਕਲੀਸਿਆ ਦੇ ਵਿੱਚ, ਤੇ ਜੋ ਉਹਨਾਂ ਨੇ ਬੋਲਣਾ, ਪਹਿਲਾਂ ਪਹਿਲਾਂ ਤਾਂ ਮੈਂ ਇਹੀ ਕਹਿੰਦੀ ਹੁੰਦੀ, ਪ੍ਰਭੂ ਜੀ ਮੇਰੀ ਵੀ ਇਹੀ ਪ੍ਰਾਰਥਨਾ, ਮੇਰੀ ਵੀ ਇਹੀ ਪ੍ਰਾਰਥਨਾ। ਤਾਂ ਫੇਰ ਮੈਨੂੰ ਲੱਗਾ ਨਹੀਂ, ਮੈਨੂੰ ਵੀ ਕਰਨੀ ਚਾਹੀਦੀ ਆ। ਔਰ ਫੇਰ ਜਾ ਕੇ ਮੈਂ ਵੀ ਉਹੀ ਬੋਲਣ ਲੱਗ ਗਈ ਜੋ ਮੈਂ ਉਹਨਾਂ ਨੂੰ ਬੋਲਦਿਆਂ ਸੁਣਦੀ ਸੀ। ਔਰ ਫਿਰ ਮੈਨੂੰ ਥੋੜ੍ਹੇ ਮਹੀਨਿਆਂ ਬਾਅਦ ਰਿਅਲਾਈਜ਼ ਹੋਇਆ ਕਿ ਨਹੀਂ, ਇਹ ਤਾਂ ਕਾਪੀ ਪੇਸਟ ਚੱਲ ਰਿਹਾ ਹੈ ਕਿ ਤੇਰਾ ਆਪਣਾ ਕੀ ਆ, ਤੂੰ ਜੋ ਉਹਨੂੰ ਬੋਲਦਿਆਂ ਸੁਣਿਆ ਸੇਮ ਤੂੰ ਵੀ ਬੋਲੀ ਜਾ ਰਹੀ ਆ। ਤੁਸੀਂ ਦੇਖੋ ਕਿ ਕਈ ਵਾਰੀ ਬਜ਼ੁਰਗ ਘਰ ਦੇ ਵਿੱਚ ਖੁੰਡੀ ਫੜ ਕੇ ਤੁਰਦੇ ਆ, ਛੋਟੇ ਬੱਚੇ ਨੂੰ ਤੁਸੀਂ ਨਹੀਂ ਕਹਿੰਦੇ ਕਿ ਤੂੰ ਇਹਦੀ ਰੀਸ ਲਾ, ਪਰ ਛੋਟਾ ਬੱਚਾ ਆਟੋਮੈਟਿਕਲੀ ਹੀ ਖੁੰਡੀ ਫੜ ਕੇ ਜਾਂ ਉਹਨਾਂ ਦੇ ਵਾਂਗ ਝੁੱਕ ਕੇ ਜਿਹੜੀ ਹੈ ਨਾ ਐਕਟਿੰਗ ਕਰੂਗਾ ਉੱਦਾਂ ਤੁਰਨ ਦੀ। ਅਰੇ ਇੱਕ ਐਗਜ਼ਾਮਪਲ, ਇੱਕ ਦਿਨ ਇੱਕ ਪ੍ਰਚਾਰਕ ਜਿਹੜੇ ਆ ਉਹ ਸੁਣਾ ਰਹੇ ਸੀਗੇ, ਸ਼ਾਇਦ ਬ੍ਰਦਰ ਜੋਇਲ ਆਸਟੀਨ ਜਿਹੜੇ ਆ ਪਾਸਟਰ ਜੀ, ਉਹ ਦੱਸ ਰਹੇ ਸੀਗੇ, ਇੱਕ ਵਾਰੀ ਇੱਕ ਡੌਗ ਸੀ ਜਿਹਦੇ ਨਾਲ ਕੁਛ ਹਾਦਸਾ ਹੋਇਆ ਤੇ ਉਹਦੀ ਇੱਕ ਲੱਤ ਜਿਹੜੀ ਸੀਗੀ ਉਹ ਡੈਮੇਜ ਹੋ ਗਈ, ਉਹਦੀ ਇੱਕ ਲੱਤ ਖਰਾਬ ਹੋ ਗਈ। ਔਰ ਜਦ ਕੁਛ ਚਿਰ ਬਾਅਦ ਉਹਦੇ ਕਤੂਰੇ ਆਏ, ਉਹਦੇ ਪਪੀ ਆਏ, ਤਾਂ ਉਹ ਸਾਰੇ ਕਤੂਰੇ ਜਿਹੜੇ ਸੀਗੇ ਨਾ ਉਹ ਲੰਗੜਾ ਕੇ ਤੁਰਦੇ ਸੀਗੇ।
ਤੇ ਉਹ ਜਿਹੜੇ ਬੰਦੇ ਨੇ ਉਸ ਡੌਗ ਨੂੰ ਸੇਵ ਕੀਤਾ ਸੀਗਾ ਨਾ, ਤੇ ਉਸ ਬੰਦੇ ਨੇ ਡਾਕਟਰ ਬੁਲਾ ਕੇ ਚੈੱਕ ਕਰਾਇਆ ਕਿ ਇਹ ਸਾਰੇ ਦੇ ਸਾਰੇ ਲੰਗੜੇ ਕਿਉਂ ਆ, ਕਿ ਉਹਦੀ ਤਾਂ ਲੱਤ ਕੱਟੀ ਹੋਈ ਆ, ਉਹ ਤਾਂ ਇਦਾਂ ਚੱਲਦੀ ਆ, ਉਹਨਾਂ ਦੀ ਜਿਹੜੀ ਮਦਰ ਆ, ਪਰ ਇਹ ਸਾਰੇ ਲੰਗੜੇ ਕਿਉਂ ਆ? ਤਾਂ ਜਦੋਂ ਡਾਕਟਰ ਨੇ ਚੈੱਕਅਪ ਕੀਤਾ, ਉਹਨਾਂ ਦੇ ਬਾਡੀ ਦੇ ਅੰਦਰ ਕੋਈ ਵੀ ਨੁਕਸ ਨਹੀਂ ਸੀ, ਕੋਈ ਵੀ ਨੁਕਸ ਨਹੀਂ ਸੀਗਾ। ਪਰ ਉਹਨਾਂ ਨੇ ਦੇਖਿਆ ਆਪਣੀ ਮਾਂ ਨੂੰ ਤਿੰਨ ਲੱਤਾਂ ਤੇ ਭਾਰ ਪਾ ਕੇ ਚੱਲਦਿਆਂ ਔਰ ਇੱਕ ਹੁਜਕਾ ਜਿਹਾ ਵੱਜਦਾ ਉਹਨਾਂ ਨੇ ਦੇਖਿਆ, ਤੇ ਉਹਨਾਂ ਨੇ ਕਾਪੀ ਕੀਤੀ ਔਰ ਉਹਨਾਂ ਨੇ ਉਦਾਂ ਹੀ, ਉਹਨਾਂ ਨੂੰ ਲੱਗਾ ਕਿ ਸ਼ਾਇਦ ਤੁਰਦੇ ਹੀ ਇਦਾਂ ਆ, ਤੇ ਉਹ ਉਦਾਂ ਹੀ ਟ੍ਰੇਨਡ ਹੋਏ। ਔਰ ਮੈਂ ਇਸ ਚੀਜ਼ ਨੂੰ ਫਿਰ ਸਰਚ ਵੀ ਕੀਤਾ YouTube ਤੇ ਜਾ ਕੇ ਕਿ ਜਿਹੜੇ ਡੌਗਸ ਆ ਉਹ ਕਿਵੇਂ ਕਾਪੀ ਕਰਦੇ ਆ। ਇੰਨੀਆਂ ਸਾਰੀਆਂ ਵੀਡੀਓਜ਼ ਨਿਕਲੀਆਂ ਕਿ ਜੇ ਉਹਨਾਂ ਦੇ ਜਿਹੜੇ ਮਾਲਕ ਆ ਉਹਨਾਂ ਦੀਆਂ ਲੱਤਾਂ ਟੁੱਟੀਆਂ ਸੀਗੀਆਂ, ਪਲਾਸਟਰ ਲੱਗਾ ਹੋਇਆ ਸੀ ਜਾਂ ਫੌੜੀਆਂ ਨਾਲ ਤੁਰਦੇ ਸੀ, ਤੇ ਜਿਹੜੇ ਉਹਨਾਂ ਦੇ ਡੌਗ ਸੀਗੇ ਨਾ, ਉਹ ਵੀ ਆਪਣੀ ਇੱਕ ਲੱਤ ਜਿਹੜੀ ਆ ਨਾ ਉਹਨੂੰ ਕਹਿ ਲਓ ਕਿ ਉਹਨੂੰ ਫੋਲਡ ਕਰਕੇ ਤੇ ਉਹ ਵੀ ਉਦਾਂ ਹੀ ਚੱਲ ਰਹੇ ਸੀ ਜਿਵੇਂ ਉਹਨਾਂ ਦੇ ਜਿਹੜੇ ਮਾਲਕ ਸੀਗੇ ਉਹ ਚੱਲ ਰਹੇ ਸੀਗੇ। ਤਾਂ ਆਟੋਮੈਟਿਕਲੀ ਉਹ ਡੌਗਸ ਜਿਹੜੇ ਸੀਗੇ ਨਾ ਉਸ ਚੀਜ਼ ਨੂੰ ਅਡਾਪਟ ਕਰ ਰਹੇ ਸੀ ਔਰ ਉਹਨਾਂ ਦੇ ਮਾਈਂਡ ਟ੍ਰੇਨਡ ਹੋ ਰਹੇ ਸੀਗੇ। ਮੇਰੀ ਕੋਸ਼ਿਸ਼ ਆ ਕਿ ਤੁਹਾਨੂੰ ਇਹ ਗੱਲ ਚੰਗੀ ਤਰ੍ਹਾਂ ਸਮਝ ਆ ਜਾਵੇ ਕਿ ਇਹ ਬਾਹਰੋਂ ਹੋਣ ਵਾਲਾ ਬਦਲਾਵ ਨਹੀਂ ਆ। ਪਵਿੱਤਰ ਆਤਮਾ ਦਾ ਮਿਲਣਾ ਇੱਕ ਅੰਦਰੂਨੀ ਬਦਲਾਵ ਆ। ਮੈਨੂੰ ਨਹੀਂ ਲੱਗਦਾ ਕਿ ਜਿਸ ਦਿਨ ਤੁਹਾਨੂੰ ਪਵਿੱਤਰ ਆਤਮਾ ਮਿਲੇਗਾ ਤੁਹਾਨੂੰ ਝਟਕੇ ਲੱਗਣਗੇ। ਪਰਸਨਲੀ ਮੈਂ ਕਹਿੰਨੀ ਆ, ਹੋ ਸਕਦਾ ਲੱਗਦੇ ਹੋਣ, I don't know, ਪਰ ਮੈਨੂੰ ਲੱਗਦਾ ਕਿ ਤੁਹਾਨੂੰ ਨਹੀਂ ਲੱਗਣਗੇ। ਕਿਉਂ? ਕਿਉਂਕਿ ਜਦੋਂ ਤੁਸੀਂ ਝੂਠ ਬੋਲਣਾ ਛੱਡ ਦਿਓ ਤੁਹਾਨੂੰ ਝਟਕਾ ਨਹੀਂ ਲੱਗੂਗਾ। ਕੀ ਤੁਹਾਡਾ ਸਰੀਰ ਕੰਬੂਗਾ ਕਿ ਤੁਸੀਂ ਝੂਠ ਬੋਲਣਾ ਛੱਡ ਦਿੱਤਾ? ਸ਼ਾਇਦ ਨਹੀਂ ਕੰਬੂਗਾ। ਤੁਸੀਂ ਵਿਭਚਾਰ ਕਰਨਾ ਛੱਡ ਦਿੱਤਾ, ਤੁਹਾਡਾ ਸਰੀਰ ਕੰਬੂਗਾ? ਨਹੀਂ ਕੰਬੂਗਾ। ਤੁਸੀਂ ਲਾਲਚ ਕਰਨਾ ਛੱਡ ਦਿੱਤਾ, ਤੁਹਾਡਾ ਸਰੀਰ ਕੰਬੂਗਾ? ਨਹੀਂ ਕੰਬੂਗਾ। ਤਾਂ ਮਤਲਬ ਜਦੋਂ ਸਾਡੇ ਅੰਦਰੋਂ ਅਸੀਂ ਬੁਰਾਈਆਂ ਨੂੰ ਛੱਡਦੇ ਹਾਂ, ਜਦੋਂ ਤੱਕ ਸਾਡਾ ਮਨ ਭ੍ਰਿਸ਼ਟ ਆ, ਸਾਡੀਆਂ ਸੋਚਾਂ ਭ੍ਰਿਸ਼ਟ ਆ, ਤਾਂ ਸਾਡੇ ਆਤਮਾ ਦਾ ਨਾਮ ਉਦੋਂ ਤੱਕ ਆ ਭ੍ਰਿਸ਼ਟ ਆਤਮਾ, ਕਿਉਂਕਿ ਭ੍ਰਿਸ਼ਟ ਕੰਮ ਕਰ ਰਿਹਾ ਆ, ਭ੍ਰਿਸ਼ਟਤਾ ਵਾਲੇ ਕੰਮ ਆ ਉਹਦੇ। ਪਰ ਜਦੋਂ ਸਾਡਾ ਮਨ ਪਵਿੱਤਰ ਹੋ ਗਿਆ, ਸਾਡੀਆਂ ਸੋਚਾਂ ਪਵਿੱਤਰ ਹੋ ਗਈਆਂ, ਸਾਡੇ ਕੰਮ ਜਿਹੜੇ ਆ ਉਹ ਪਵਿੱਤਰਤਾਈ ਵਾਲੇ ਹੋ ਗਏ, ਤਾਂ ਉਹੀ ਆਤਮਾ ਜਿਹੜਾ ਆ ਉਹ ਪਵਿੱਤਰ ਆਤਮਾ ਹੋ ਜਾਏਗਾ। ਔਰ ਪਵਿੱਤਰ ਆਤਮਾ ਹਰੇਕ ਚੰਗੀ ਦਾਤ ਤੇ ਪੂਰਨ ਦਾਨ ਜਿਹੜਾ ਹੈ ਉਹ ਪਰਮੇਸ਼ਵਰ ਦੇ ਵੱਲੋਂ ਆ। ਹਰੇਕ ਗੁੱਡ ਐਂਡ ਪਰਫੈਕਟ ਗਿਫਟ ਆ ਜਿਹੜਾ, it is from above, ਇਹ ਉੱਪਰੋਂ ਆ, ਉਤਾਹਾਂ ਤੋਂ ਆ, ਪਰਮੇਸ਼ਵਰ ਤੋਂ ਆ। ਸੋ ਜਦੋਂ ਪਵਿੱਤਰ ਆਤਮਾ, ਜਿਹੜਾ ਵੀ ਇਨਸਾਨ ਪਵਿੱਤਰ ਆਤਮਾ ਨੂੰ ਲੈਣਾ ਚਾਹੁੰਦਾ ਆ, ਕੋਈ ਔਖਾ ਕੰਮ ਨਹੀਂ ਆ। ਤੁਸੀਂ ਆਪਣੇ ਆਪ ਨੂੰ ਚੈੱਕ ਕਰੋ, ਤੁਹਾਨੂੰ ਆਟੋਮੈਟਿਕਲੀ ਪਤਾ ਲੱਗ ਜਾਣਾ ਕਿ ਤੁਹਾਨੂੰ ਪਵਿੱਤਰ ਆਤਮਾ ਮਿਲ ਗਿਆ ਕਿ ਨਹੀਂ।
ਅਗਰ ਤੁਸੀਂ ਅਜੇ ਵੀ ਕਿਸੇ ਨਾਲ ਨਫ਼ਰਤ ਕਰਦੇ ਆ, ਸਾਡਾ ਆਤਮਾ ਕਿੱਦਾਂ ਪਵਿੱਤਰ ਹੋ ਸਕਦਾ? ਕਿਉਂਕਿ ਪਵਿੱਤਰ ਆਤਮਾ ਦੇ ਅੰਦਰ ਤਾਂ ਨਫ਼ਰਤ ਆ ਹੀ ਨਹੀਂ ਸਕਦੀ। ਅਜੇ ਵੀ ਆਪਣਾ ਆਦਮੀ ਜਾਂ ਔਰਤ ਛੱਡ ਕੇ ਕਿਸੇ ਹੋਰ ਵੱਲ ਤੁਸੀਂ ਅਟਰੈਕਟ ਹੁੰਦੇ ਹੋ, ਗਲਤ ਰਿਲੇਸ਼ਨਸ਼ਿਪ ਦੇ ਵਿੱਚ ਹੋ, ਤਾਂ ਫਿਰ ਚਾਹੇ ਤੁਸੀਂ ਜਿੰਨੀਆਂ ਮਰਜ਼ੀ ਭਾਸ਼ਾ ਬੋਲੀ ਜਾਓ, ਜੋ ਮਰਜ਼ੀ ਤੁਹਾਨੂੰ ਕਰੰਟ ਲੱਗਣ, ਝਟਕੇ ਲੱਗਣ ਜਾਂ ਕੰਬਣੀਆਂ ਛਿੜਨ, ਜੋ ਮਰਜ਼ੀ ਹੋਵੇ, ਕਿੱਦਾਂ ਹੋ ਸਕਦਾ ਤੁਹਾਡਾ ਆਤਮਾ ਪਵਿੱਤਰ? ਕਿਉਂਕਿ ਤੁਹਾਡੇ ਅੰਦਰ ਫਰੂਟ ਪਵਿੱਤਰਤਾਈ ਵਾਲਾ ਨਹੀਂ ਆ। ਤੁਸੀਂ ਕਿਸੇ ਦਾ ਭਲਾ ਦੇਖ ਕੇ ਨਹੀਂ ਬਰਦਾਸ਼ਤ ਕਰ ਪਾਉਂਦੇ, ਤੁਹਾਡਾ ਮਨ ਜਿਹੜਾ ਆ ਉਹ ਡੋਲ ਜਾਂਦਾ ਆ ਕਿ ਹਾਏ ਇਹਦਾ ਭਲਾ ਹੋ ਗਿਆ, ਇਹ ਨਹੀਂ ਹੋਣਾ ਚਾਹੀਦਾ ਸੀ, ਇਹਨੇ ਤਾਂ ਮੇਰੇ ਨਾਲ ਇਦਾਂ ਕੀਤੀ ਸੀ, ਇਹਦੇ ਨਾਲ ਤਾਂ ਬੁਰਾ ਹੋਣਾ ਚਾਹੀਦਾ ਸੀ। ਤਾਂ ਕਿੱਦਾਂ ਤੁਹਾਡਾ ਜਿਹੜਾ ਆਤਮਾ ਹੈ ਉਹ ਪਵਿੱਤਰ ਹੋ ਸਕਦਾ ਆ? ਪਵਿੱਤਰ ਆਤਮਾ ਜਦੋਂ ਕਿਸੇ ਦਾ ਹੋ ਜਾਂਦਾ, ਉਹਨੂੰ ਚੈੱਕ ਕਰਨ ਦੀ ਲੋੜ ਨਹੀਂ ਪੈਂਦੀ। ਚੈੱਕ ਤਾਂ ਉਹਨੂੰ ਹੀ ਕਰਨ ਦੀ ਲੋੜ ਪਊਗੀ ਨਾ ਜਿਹਨੂੰ ਸ਼ੱਕ ਆ, ਜਿਹਨੂੰ ਅਜੇ ਭਰਮ ਆ। ਔਰ ਜਿਹਦਾ ਮਨ ਪਵਿੱਤਰ ਹੋ ਜਾਂਦਾ ਨਾ, ਉਹਨੂੰ ਵੈਰੀ ਵੀ ਮਿੱਤਰ ਲੱਗਣ ਲੱਗ ਜਾਂਦੇ ਆ। ਜਿਹਦੇ ਅੰਦਰ ਪਵਿੱਤਰ ਆਤਮਾ ਆ ਜਾਂਦਾ ਆ, ਆ ਜਾਂਦਾ ਮਤਲਬ ਕਿ ਹੁਣ ਬੁਰਾਈ ਚਲੇਗੀ ਤੇ ਚੰਗਿਆਈ ਆ। ਤਾਂ ਜਿਹਦੇ ਅੰਦਰ ਪਵਿੱਤਰ ਆਤਮਾ ਆ ਜਾਂਦਾ ਆ, ਉਹਦੇ ਝਗੜੇ ਰਗੜੇ ਮੁੱਕ ਜਾਂਦੇ ਆ, ਉਹਦੇ ਅੰਦਰੋਂ ਲਾਲਚ ਮੁੱਕ ਜਾਂਦਾ, ਉਹਦੇ ਅੰਦਰੋਂ ਪਾਪ ਵਾਲੀਆਂ ਵਿਕਾਰਾਂ ਵਾਲੀਆਂ ਜਿਹੜੀਆਂ ਸੋਚਾਂ ਆ, ਉਹ ਸੋਚਾਂ ਮੁੱਕ ਜਾਂਦੀਆਂ ਆ। ਤੇ ਆਟੋਮੈਟਿਕਲੀ ਉਹ ਇਨਸਾਨ ਜਿਹੜਾ ਆ ਉਹ ਪਵਿੱਤਰਤਾਈ ਦੇ ਵਿੱਚ ਆ ਜਾਂਦਾ ਆ। ਉਹਨੂੰ ਫਿਰ ਇਹ ਫਰਕ ਨਹੀਂ ਪੈਂਦਾ ਕਿ ਫਲਾਨਾ ਬੰਦਾ ਮੇਰੇ ਵੱਲ ਇੱਦਾਂ ਦੇਖਦਾ ਸੀ ਤੇ ਕਿਉਂ ਦੇਖਦਾ ਸੀਗਾ, ਉਹਨੇ ਮੈਨੂੰ ਇੱਦਾਂ ਕਿਹਾ ਤੇ ਹੁਣ ਮੈਂ ਇਹਦੇ ਨਾਲ ਕੀ ਕਰਨਾ। ਉਹਨੂੰ ਬਸ ਇਹ ਪਤਾ ਆ ਕਿ ਜੋ ਕੁਛ ਹੋ ਰਿਹਾ ਪਰਮੇਸ਼ਵਰ ਦੀ ਰਜ਼ਾ ਵਿੱਚ ਹੋ ਰਿਹਾ, ਜੋ ਮੇਰੇ ਨਾਲ ਬੁਰਾ ਕਰੂਗਾ ਮੇਰਾ ਪਰਮੇਸ਼ਵਰ ਆਪੇ ਉਹਨੂੰ ਦੇਖ ਲੂਗਾ ਕੀ ਕਰਨਾ, ਚਾਹੇ ਉਹਦਾ ਭਲਾ ਕਰ ਦੇਵੇ, ਚਾਹੇ ਜੋ ਵੀ ਉਹਦੇ ਨਾਲ ਕਰੇ, ਪਰ ਮੈਂ ਆਪਣਾ ਰਿਸ਼ਤਾ ਪਰਮੇਸ਼ਵਰ ਦੇ ਨਾਲ ਸਹੀ ਰੱਖਣਾ ਆ। ਔਰ ਜਦੋਂ ਇਸ ਤਰੀਕੇ ਦੇ ਨਾਲ ਸਾਡੇ ਜੀਵਨ ਦੇ ਵਿੱਚ ਹੋਣ ਲੱਗ ਗਿਆ, ਤਾਂ ਸਮਝ ਲਓ ਕਿ ਸਾਨੂੰ ਪਵਿੱਤਰ ਆਤਮਾ ਦਾ ਵਰਦਾਨ ਮਿਲ ਗਿਆ। ਤੇ ਫਿਰ ਜਦੋਂ ਤੁਸੀਂ ਪਵਿੱਤਰ ਸੋਚਾਂ ਸੋਚਦੇ ਹੋ, ਤੁਸੀਂ ਚੰਗੀਆਂ ਸੋਚਾਂ ਸੋਚ ਰਹੇ ਹੋ, ਤੇ ਸਾਨੂੰ ਕੋਈ ਤੜਫਣ ਦੀ ਜ਼ਰੂਰਤ ਨਹੀਂ ਹੈ, ਸਾਨੂੰ ਕੁਛ ਰਿਐਕਟ ਨਹੀਂ ਕਰਨਾ ਪੈਣਾ। ਮੈਂ ਇਹ ਨਹੀਂ ਕਹਿੰਦੀ ਕਿ ਜਦੋਂ ਤੁਸੀਂ ਕੋਈ ਪਰਮੇਸ਼ਵਰ ਦੇ ਦਾਸ ਪ੍ਰਾਰਥਨਾ ਕਰਾਉਂਦੇ ਆ ਤੇ ਉਦੋਂ ਜਿਹੜਾ ਡਿੱਗਣਾ ਆ ਉਹ ਗਲਤ ਆ। ਅਗਰ ਜਾਣ ਬੁੱਝ ਕੇ ਡਿੱਗ ਰਹੇ ਹੋ ਤਾਂ 1000% ਗਲਤ ਆ। ਅਗਰ ਤੁਸੀਂ ਮਤਲਬ ਦੇਖੋ, ਮੈਂ ਕਈ ਲੋਕਾਂ ਨੂੰ ਮੈਂ ਦੇਖਿਆ ਜਦੋਂ ਉਹ ਪ੍ਰੇਅਰ ਲਾਈਨ ਦੇ ਵਿੱਚ ਲੱਗੇ ਹੋਏ ਹੁੰਦੇ ਆ, ਉਹਨਾਂ ਦੀਆਂ ਅੱਖਾਂ ਵੀ ਖੁੱਲੀਆਂ ਹੋਈਆਂ ਹੁੰਦੀਆਂ, ਸਭ ਚਾਰ ਚੁਫੇਰੇ ਦੇਖ ਰਹੇ ਹੁੰਦੇ ਇੱਧਰ ਉੱਧਰ ਨੂੰ, ਤੇ ਅਚਾਨਕ ਉਹਨਾਂ ਦੇ ਲਾਗੇ ਜਦੋਂ ਆਓ ਤੇ ਉਹਨਾਂ ਨੇ ਉੱਦਾਂ ਰਿਐਕਟ ਕਰਨਾ ਕਿ ਜਿੱਦਾਂ ਐਨੀਵੇਜ਼। ਸੋ ਮੈਨੂੰ ਪਰਸਨਲੀ ਫੀਲ ਹੁੰਦਾ ਕਿ ਇਹ ਬੰਦਾ ਉੱਦਾਂ ਹੀ ਡਿੱਗ ਗਿਆ ਜਾਂ ਇਹ ਭੈਣ ਉੱਦਾਂ ਹੀ ਡਿੱਗ ਗਈ।
ਇਹ ਵੀ ਸੱਚ ਆ ਕਿ ਪਾਕ ਰੂਹ ਬਹੁਤ ਸਾਮਰਥੀ ਆ, ਪਰਮੇਸ਼ਵਰ ਦਾ ਸਾਮਰਥ ਬਹੁਤ ਸਾਮਰਥੀ ਆ, ਇਹ ਹਰ ਕਿਸੇ ਤੋਂ ਸਾਂਭੇ ਜਾਣ ਵਾਲਾ ਨਹੀਂ ਆ। ਤਾਂ ਕਈ ਵਾਰੀ ਉਹ ਤੁਹਾਨੂੰ ਇਦਾਂ ਛੂੰਹਦਾ ਆ ਕਿ ਤੁਹਾਡੇ ਕੋਲੋਂ ਕੰਟਰੋਲ ਨਹੀਂ ਹੁੰਦਾ ਤੇ ਤੁਸੀਂ ਡਿੱਗ ਜਾਂਦੇ ਆ। ਅਰੇ ਸਮਟਾਈਮਸ ਬਹੁਤ ਸਾਰੇ ਲੋਕੀ ਚੀਕਾਂ ਮਾਰਨ ਲੱਗ ਜਾਂਦੇ ਆ ਕਿਉਂਕਿ ਉਹਨਾਂ ਦੇ ਅੰਦਰ ਦੁਸ਼ਟ ਆਤਮੇ ਹੁੰਦੇ ਆ। ਪਰ ਬਹੁਤ ਸਾਰੇ ਲੋਕ ਇਦਾਂ ਸੋਚਦੇ ਆ ਕਿ ਜੇ ਮੈਂ ਨਾ ਡਿੱਗਾ ਤਾਂ ਕਹਿਣਾ ਇਹ ਸਖਤ ਦਿਲ ਆ, ਇਹਨੂੰ ਪਾਕ ਰੂਹ ਨੇ ਛੂਹਿਆ ਹੀ ਨਹੀਂ। ਔਰ ਉਹ ਆਪਣੇ ਆਪ ਨੂੰ ਚੰਗਾ ਦਿਖਾਉਣ ਦੇ ਲਈ ਜਾਂ ਆਪਣੇ ਆਪ ਨੂੰ ਇਹ ਸਿੱਧ ਕਰਨ ਦੇ ਲਈ ਕਿ ਮੈਨੂੰ ਵੀ ਪਵਿੱਤਰ ਆਤਮਾ ਨੇ ਛੂਹਿਆ, ਉਹ ਉਦਾਂ ਹੀ ਕਰਦੇ ਆ ਜੋ ਉਹਨਾਂ ਤੋਂ ਨੈਕਸਟ ਕਿਸੇ ਨੇ ਕੀਤਾ ਆ। ਸੋ ਇਸ ਲਈ ਆਪਾਂ ਤੇ ਇਦਾਂ ਦੀਆਂ ਚੀਜ਼ਾਂ ਨਹੀਂ ਕਰਨੀਆਂ। ਆਪਾਂ ਉਹ ਕਰਨਾ ਆ ਜੋ ਆਪਣੇ ਆਪ ਸਾਡੇ ਜਿਸਮ ਦੇ ਨਾਲ, ਜੋ ਸਾਡੇ ਆਤਮਾ ਦੇ ਨਾਲ ਆਪਣੇ ਆਪ ਹੋਵੇ, ਉਸ ਚੀਜ਼ ਨੂੰ ਫੀਲ ਕਰੋ। ਔਰ ਜਦੋਂ ਵੀ ਕੋਈ ਖੁਦਾ ਦਾ ਦਾਸ ਪ੍ਰਾਰਥਨਾ ਕਰਨ ਦੇ ਲਈ ਤੁਹਾਡੇ ਕੋਲੇ ਆਵੇ, ਉਸ ਤੋਂ ਪਹਿਲਾਂ ਆਪਣੇ ਆਪ ਨੂੰ ਪਰਮੇਸ਼ਵਰ ਦੇ ਨਾਲ ਜੋੜ ਲਓ, ਐਨ ਜੁੜ ਜਾਓ ਪਰਮੇਸ਼ਵਰ ਦੇ ਨਾਲ ਕਿ ਅਕਾਲ ਪੁਰਖ ਪਰਮੇਸ਼ਵਰ ਜੀ, ਵਾਹਿਗੁਰੂ ਪਰਮੇਸ਼ਵਰ ਜੀ, ਯਹੋਵਾ ਪਰਮੇਸ਼ਵਰ ਜੀ, ਜਿਵੇਂ ਵੀ ਤੁਸੀਂ ਪਰਮੇਸ਼ਵਰ ਦੇ ਨਾਲ ਆਪਣਾ ਇੱਕ ਪਰਸਨਲ ਰਿਲੇਸ਼ਨ ਬਣਾਇਆ, ਉਹ ਤੁਸੀਂ ਉਹਦੇ ਨਾਲ ਜੁੜੋ ਕਿ ਪ੍ਰਭੂ ਹੁਣ ਤੁਸੀਂ ਮੈਨੂੰ ਛੂਹੋ, ਤੁਸੀਂ ਆਪਣੇ ਦਾਸ ਨੂੰ ਜਾਂ ਆਪਣੀ ਦਾਸੀ ਨੂੰ ਤੁਸੀਂ ਇਹ ਗਿਫਟ ਦਿੱਤਾ ਆ ਕਿ ਜਦੋਂ ਇਹ ਰੋਗੀਆਂ ਤੇ ਹੱਥ ਰੱਖਦੇ ਤਾਂ ਉਹ ਚੰਗੇ ਹੋ ਜਾਂਦੇ ਆ। ਪ੍ਰਭੂ ਮੈਂ ਇਹ ਪ੍ਰਾਰਥਨਾ ਕਰਦੀ ਆ ਜਾਂ ਕਰਦਾ ਆ ਕਿ ਜਦੋਂ ਤੁਹਾਡਾ ਦਾਸ ਜਾਂ ਦਾਸੀ ਮੇਰੇ ਕੋਲੇ ਆਉਂਦੇ ਆ ਤੇ ਉਹ ਹੱਥ ਉਹਨਾਂ ਦਾ ਨਹੀਂ ਆ, ਤੁਹਾਡਾ ਹੀ ਹੱਥ ਆ ਜਿਸ ਹੱਥ ਨਾਲ ਉਹਨਾਂ ਨੇ ਮੈਨੂੰ ਛੂਹਣਾ ਆ। ਤੇ ਪ੍ਰਭੂ ਤੁਹਾਡਾ ਹੱਥ ਮੈਨੂੰ ਛੂਹੇ, ਮੇਰੇ ਜਿਸਮ ਨੂੰ ਪਵਿੱਤਰਤਾਈ ਮਿਲੇ, ਮੇਰੇ ਆਤਮਾ ਨੂੰ ਪਵਿੱਤਰਤਾਈ ਮਿਲੇ। ਔਰ ਜਦੋਂ ਤੁਸੀਂ ਏਦਾਂ ਮੈਂਟਲੀ ਪ੍ਰਪੇਅਰ ਹੋ ਕੇ ਤੁਸੀਂ ਉਸ ਜਗ੍ਹਾ ਤੇ ਖਲੋ ਕੇ ਪ੍ਰਾਰਥਨਾ ਕਰੋਗੇ ਜਾਂ ਕਰਵਾਓਗੇ, ਉਹਦਾ ਆਨੰਦ ਵੀ ਹੋਰ ਹੋਊਗਾ, ਉਹਦਾ ਰਿਜ਼ਲਟ ਵੀ ਹੋਰ ਹੋਊਗਾ। ਪਰ ਤੁਸੀਂ ਵੇਟ ਕਰ ਰਹੇ ਆ ਕਿ ਆਸੇ-ਪਾਸੇ ਕੀ ਹੋ ਰਿਹਾ ਆ, ਤੁਸੀਂ ਦੇਖ ਰਹੇ ਆ ਕਿ ਹੁਣ ਮੇਰੇ ਲਾਗੇ ਆਉਣ ਵਾਲੇ ਆ, ਹੁਣ ਮੈਂ ਅੱਖਾਂ ਬੰਦ ਕਰ ਲਵਾਂ, ਹੁਣ ਕੈਮਰਾ ਮੇਰੇ ਵੱਲ ਨੂੰ ਆ, ਮੈਂ ਅੱਖਾਂ ਬੰਦ ਕਰ ਲਵਾਂ ਜਾਂ ਮੈਂ ਚੀਕ ਮਾਰ ਕੇ ਉਹਨਾਂ ਦਾ ਧਿਆਨ ਆਪਣੇ ਵੱਲ ਨੂੰ ਖਿੱਚਾਂ। ਬਹੁਤ ਭੈਣ ਭਰਾ ਮੈਂ ਇੱਦਾਂ ਦੇ ਦੇਖੇ ਆ ਜਿਹੜੇ ਜਦੋਂ ਮਤਲਬ ਉਹਨਾਂ ਦੇ ਨੇੜੇ ਜਾਓ ਉਦੋਂ ਉਹ ਇੱਦਾਂ ਰਿਐਕਟ ਕਰਦੇ ਆ ਕਿ ਜਿਵੇਂ ਈਵਲ ਸਪਿਰਿਟ ਆ ਉਹਨਾਂ ਦੇ ਅੰਦਰ, ਪਰ ਐਕਚੁਅਲ 'ਚ ਉਹਨਾਂ ਦੇ ਅੰਦਰ ਈਵਲ ਸਪਿਰਿਟ ਨਹੀਂ ਹੁੰਦਾ। ਉਹ ਸਿਰਫ ਧਿਆਨ ਖਿੱਚਣਾ ਚਾਹੁੰਦੇ ਆ, ਪਰ ਉਹ ਕਹਿ ਲਓ ਮਾਨਸਿਕ ਤੌਰ ਤੇ ਉਹ ਕਮਜ਼ੋਰ ਆ, ਮਾਨਸਿਕ ਵੀਕਨੈਸ ਆ ਉਹਨਾਂ ਨੂੰ, ਮੈਂਟਲੀ ਵੀਕਨੈਸ ਆ ਕਿ ਉਹਨਾਂ ਨੂੰ ਪਹਿਚਾਨ ਨਹੀਂ ਹੋ ਰਹੀ ਕਿ ਮੇਰੇ ਅੰਦਰ ਮੈਂ ਇਹ ਕਮਾਂਡ ਦੇ ਰਿਹਾ ਆ ਆਪਣੀ ਬਾਡੀ ਨੂੰ, ਆਪਣੇ ਮਾਈਂਡ ਨੂੰ, ਜਾਂ ਇਹ ਕਮਾਂਡ ਬਾਹਰੋਂ ਮੈਨੂੰ ਮਿਲ ਰਹੀ ਆ। ਉਹ ਆਪਣੇ ਮਨ ਦੀਆਂ ਚੀਜ਼ਾਂ ਨੂੰ ਵੀ ਇਦਾਂ ਸਮਝਦੇ ਆ ਜਿੱਦਾਂ ਕੋਈ ਹੋਰ ਆਤਮਾ ਉਹਨਾਂ ਨੂੰ ਗਾਈਡ ਕਰ ਰਿਹਾ ਹੈ।
ਸੋ ਮੈਂ ਯਕੀਨ ਕਰਦੀ ਹਾਂ ਕਿ ਅੱਜ ਤੁਸੀਂ ਹੋਲੀ ਸਪਿਰਿਟ ਦੇ ਬਾਰੇ ਵਿੱਚ ਜਿਹੜਾ ਆ ਥੋੜਾ ਸੰਜੀਦਗੀ ਦੇ ਨਾਲ ਸਿੱਖਿਆ ਆ। ਤੁਸੀਂ ਪਹਿਲਾਂ ਤੋਂ ਹੀ ਹੋਲੀ ਸਪਿਰਿਟ ਦੇ ਬਾਰੇ ਚ ਬਹੁਤ ਸੰਜੀਦਗੀ ਦੇ ਨਾਲ ਜਾਣਦੇ ਆ, ਕਿਉਂਕਿ ਜਿੰਨੇ ਵੀ ਇਸ YouTube family ਦੇ ਮੈਂਬਰਸ ਆ, ਉਹ ਸਾਰੇ ਹੀ ਵੈਲ ਐਜੂਕੇਟਡ ਆ, ਸਪਿਰਚੁਅਲੀ ਵੈਲ ਐਜੂਕੇਟਡ ਆ, ਕਿਉਂਕਿ ਉਹ ਪਰਮੇਸ਼ਵਰ ਦੇ ਨਾਲ ਜੁੜੇ ਰਹਿੰਦੇ ਆ, ਪਰਮੇਸ਼ਵਰ ਦੇ ਵਚਨ ਦੇ ਨਾਲ ਜੁੜੇ ਰਹਿੰਦੇ ਆ। ਔਰ ਤੁਸੀਂ ਬਹੁਤ ਗਹਿਰਾਈਆਂ ਆਲਰੇਡੀ ਜਾਣਦੇ ਆ। ਬਸ ਇਹ ਤਾਂ ਇੱਕ ਚੇਤਾ ਹੀ ਕਰਵਾਉਣ ਸੀਗਾ। ਇਸ ਲਈ ਚੇਤਾ ਵੀ ਕਰਵਾਇਆ ਕਿ ਤੁਹਾਨੂੰ ਉਹ ਚੀਜ਼ ਜਿਹੜੀ ਆ, ਅਗਰ ਤੁਸੀਂ ਇਸ ਤਰ੍ਹਾਂ ਦੇ ਕਿਸੇ ਜਾਲ ਵਿੱਚ ਫਸੇ ਹੋ ਤਾਂ ਤੁਸੀਂ ਉਸ ਜਾਲ ਵਿੱਚੋਂ ਬਾਹਰ ਆ ਜਾਵੋ ਤੇ ਰਿਐਲਿਟੀ ਨੂੰ ਤੁਸੀਂ ਲੈ ਸਕੋ। ਇਹ ਨਾ ਹੋਵੇ ਕਿ ਆਪਾਂ ਨਕਲੀ ਚੀਜ਼ ਨੂੰ ਹੀ ਜਿਹੜਾ ਸੋਨੇ ਦੀ ਸਮਝ ਕੇ ਪਾਈ ਫਿਰੀਏ, ਹਨਾ, ਗਰੰਟੀ ਵਾਲੀਆਂ ਹੁੰਦੀਆਂ ਨਾ, ਝਾਲ ਫੇਰੀ ਹੁੰਦੀ ਉਹਦੇ ਤੇ ਸੋਨੇ ਦੀ, ਤਾਂ ਇਹ ਨਾ ਹੋਵੇ ਕਿ ਅਸੀਂ ਉਹਨੂੰ ਹੀ ਸੋਨਾ ਸਮਝੀ ਜਾਈਏ ਤੇ ਸੋਨਾ ਪਾਸੇ ਤੇ ਹੀ ਪਿਆ ਰਹਿ ਜਾਵੇ। ਅਸਲੀ ਸੋਨੇ ਨੂੰ ਲਵੋ, ਮਤਲਬ ਅਸਲੀ ਜਿਹੜੀ ਪਰਮੇਸ਼ਵਰ ਦੀ ਪ੍ਰੈਜ਼ੈਂਸ ਆ ਉਹਨੂੰ ਫੀਲ ਕਰਨਾ ਸਿੱਖੋ। ਐਕਚੁਅਲ ਹੋਲੀ ਸਪਿਰਿਟ ਨੂੰ ਲਵੋ ਆਪਣੇ ਅੰਦਰ। ਇੱਕ ਇੱਕ ਮਿੰਟ ਦਾ ਹੋਲੀ ਸਪਿਰਿਟ 2 ਮਿੰਟ ਦਾ ਹੋਲੀ ਸਪਿਰਿਟ ਨਹੀਂ ਹੁੰਦਾ। ਹੋਲੀ ਸਪਿਰਿਟ ਐਵਰਲਾਸਟਿੰਗ ਆ। ਜਦੋਂ ਤੱਕ ਅਸੀਂ ਉਹਦੇ ਅਕੋਰਡਿੰਗਲੀ ਚੱਲਾਂਗੇ ਤੇ ਉਹ ਸਾਡੇ ਨਾਲ ਬਣਿਆ ਰਹੇਗਾ। ਜਦੋਂ ਅਸੀਂ ਭ੍ਰਿਸ਼ਟ ਆਤਮਾ ਦੇ ਅਕੋਰਡਿੰਗਲੀ ਚੱਲਣ ਲੱਗ ਗਏ ਤਾਂ ਹੋਲੀ ਸਪਿਰਿਟ ਨੇ ਆਟੋਮੈਟਿਕਲੀ ਪਰੇ ਹੋ ਜਾਣਾ ਹੈ। ਮਤਲਬ ਹੋਲੀਨੈਸ, ਦੇਖੋ, ਇੱਕ ਇਨਸਾਨ ਆ ਕਿ ਉਹਨੇ ਆਪਣੇ ਆਪ ਨੂੰ ਐਨ ਬ੍ਰਹਮਚਾਰ ਦੇ ਵਿੱਚ ਰੱਖਿਆ ਆ, ਉਹਨੇ ਆਪਣੇ ਤੋਂ ਨੈਕਸਟ ਜਿਹੜਾ ਉਹਦਾ ਆਪੋਜ਼ਿਟ ਜੈਂਡਰ ਆ ਉਹਦੇ ਵੱਲ ਉਹਦੀ ਕੋਈ ਅਟਰੈਕਸ਼ਨ ਨਹੀਂ ਹੋਈ, ਉਹਨੇ ਆਪਣੇ ਆਪੋਜ਼ਿਟ ਜੈਂਡਰ ਨੂੰ ਟੱਚ ਨਹੀਂ ਕੀਤਾ ਤੇ ਉਹ ਹੋਲੀਨੈਸ ਦੇ ਵਿੱਚ ਆ। ਪਰ ਜਿਸ ਦਿਨ ਉਹਨੇ ਇਸ ਲਿਮਿਟ ਨੂੰ ਕ੍ਰਾਸ ਕਰ ਦਿੱਤਾ ਤੇ ਹੋਲੀਨੈਸ ਆਟੋਮੈਟਿਕ ਹੀ ਉਸ ਤੋਂ ਦੂਰ ਹੋ ਜਾਣੀ ਹੈ। ਫਿਰ ਉਹਨੂੰ ਅਸੀਂ ਮਤਲਬ ਉਹ ਨਹੀਂ ਕਹਿ ਸਕਾਂਗੇ ਜੋ ਪਹਿਲਾਂ ਸੀ। ਸੇਮ ਵੇ ਦੇ ਨਾਲ ਜਦ ਤੱਕ ਅਸੀਂ ਪਵਿੱਤਰਤਾਈ ਨੂੰ ਬਣਾ ਕੇ ਰੱਖਾਂਗੇ, ਪਵਿੱਤਰ ਆਤਮਾ ਸਾਡੇ ਨਾਲ ਰਹੇਗਾ। ਜਦ ਤੱਕ ਅਸੀਂ ਸਾਡੇ ਅੰਦਰ ਪਵਿੱਤਰ ਆਤਮਾ ਦੇ ਜਿਹੜੇ ਫਰੂਟ ਆ, ਜਿੱਦਾਂ ਦਇਆ, ਵਫਾਦਾਰੀ, ਸੰਜਮ, ਪ੍ਰੇਮ, ਸਮਝ, ਇਹ ਸਭ ਚੀਜ਼ਾਂ ਨੂੰ ਜਦੋਂ ਤੱਕ ਅਸੀਂ ਆਪਣੇ ਅੰਦਰ ਬਣਾ ਕੇ ਰੱਖਾਂਗੇ ਤਾਂ ਪਵਿੱਤਰ ਆਤਮਾ ਸਾਡੇ ਅੰਦਰ ਆ। ਔਰ ਜਿਵੇਂ ਜਿਵੇਂ ਅਸੀਂ ਇਹਨਾਂ ਫਰੂਟਸ ਨੂੰ ਆਪਣੇ ਜੀਵਨ ਚੋਂ ਘਟਾ ਦੇਵਾਂਗੇ ਜਾਂ ਖਤਮ ਕਰਾਂਗੇ, ਤਾਂ ਉਵੇਂ ਉਵੇਂ ਹੀ ਜਿਹੜੀ ਪਵਿੱਤਰਤਾਈ ਔਰ ਪਵਿੱਤਰ ਆਤਮਾ ਸਾਡੇ ਤੋਂ ਜਿਹੜਾ ਆ ਉਹ ਦੂਰ ਹੁੰਦਾ ਜਾਏਗਾ।